ਜੇ ਵੀ ਕੱਲ 26 ਤਰੀਕ ਨੂੰ ਮਾਰਨਿੰਗ ਟਾਈਮ ਸਾਨੂੰ ਮੈਸੇਜ ਮਿਲਿਆ ਹੈਗਾ ਉਹਦੇ ਵਿੱਚ ਇਹ ਹੈ ਕਿ ਡੈੱਡ ਬੋਡੀ ਬੇ ਆਵਾਦ ਪਲਾਟ ਦੇ ਵਿੱਚ ਪਈ ਹੈਗੀ ਆ ਔਰ ਜਾ ਕੇ ਅਸੀਂ ਮੌਕੇ ਤੇ ਜਦੋਂ ਚੈੱਕ ਕੀਤਾ ਹੈਗਾ ਬੋਡੀ ਉੱਥੇ ਡਰਮ ਤੋਂ ਬਾਹਰ ਸੀਗੀ ਐਂਡ ਕੱਪੜੇ ਚ ਲਪਟੀ ਹੋਈ ਸੀਗੀ ਬੋਡੀ ਇੱਕ ਦੇਖਣ ਜੀ ਤਾਂ ਪ੍ਰਵਾਸੀ ਲੱਗ ਰਿਆ ਸੀਗਾ ਉਸ ਤੋਂ ਤਾਂ ਬੋਡੀ ਉਹਦੀ ਬਾਈਂਡ ਕੀਤੀ ਹੋਈ ਸੀ ਜੋ ਅਸੀਂ ਜਾ ਕੇ ਮੌਕੇ ਤੇ ਜੜੀਆਂ ਵੀ ਕੜੀਆਂ ਟੀਮਾਂ ਹੈਗੀਆਂ ਬੁਲਾਈਆਂ ਗਈਆਂ ਉੱਥੇ ਐਫਐਸਐਲ ਲਾ ਕੇ ਫਿਰ ਡਾਕਟਰ ਬੁਲਾ ਕੇ ਉਹਦੇ ਸਿਰ ਚੈੱਕਅਪ ਕੀਤਾ ਉਸਨੇ ਉਹਦਾ ਵੇਖਤੀ ਹੈ ਉਹਦੀ 35 ਤੋਂ 40 ਦੇ ਨੀਰ ਬਠਾਏ ਗਏ ਸੜਕਪੰਤਾਂ ਦੇ ਕੈਮਰੇ ਦੀ ਨਿਗਰਾਨੀ ਜਾਉਂਦੀ ਹੈ ਹਾਈਵੇ ਤੇ ਤਾਂ ਇੱਕ ਕੈਮਰਾ ਸੀ ਉਹ ਚੈੱਕ ਅਪ ਕੀਤਾ ਉਹਦੇ ਨਾਲ ਹੀ ਤਾਂ ਕੁਝ ਹੈ ਨਹੀਂ ਐਂਟਰੀ ਬੈਕ ਸਾਈਡ ਤੋਂ ਰੇਲਵੇ ਟਰੈਕ ਹੈਗਾ ਰੇਲਵੇ ਟਰੈਕ ਤੋਂ ਪਿੱਛੇ ਜਾ ਕੇ ਜੋ ਚੈੱਕ ਕੀਤੀ ਗਈਆਂ ਫੈਕਟਰੀ ਵਗੈਰਾ ਹੈਗੀਆਂ ਉੱਥੋਂ ਵੀ ਕੈਮਰੇ ਚੈੱਕ ਕੀਤੇ ਬਟ ਉੱਥੇ ਕੈਮਰੇ ਨਹੀਂ ਪਾਏ ਗਏਗੇ ਐਂਡ ਜੋ ਰਿਲੇਵੈਂਟ ਸੜੀ ਤਫਤੀਸ਼ ਹੈਗੀ ਉਹ ਅਸੀਂ ਹੁਣ ਤੱਕ ਕਰ ਰਹੇ ਹੈਗੇ ਲੱਗਦੀਆਂ ਫੈਕਟਰੀਆਂ ਦੇ ਵਿੱਚੋਂ ਹਲੇ ਤੱਕ ਕੋਈ ਅਦਾਂ ਦੀ ਇਨਫੋਰਮੇਸ਼ਨ ਨਹੀਂ ਮਿਲੀ ਕਿ ਜੋ ਗੁੰਮਸ਼ੁਦਗੀ ਪਰਸਨ ਦੀ ਹੈਗੀ ਆ ਬਾਕੀ ਜੋ ਅਸੀਂ ਇਹਦਾ ਇਸ਼ਤਿਹਾਰ ਜਾਰੀ ਕਰਵਾ ਦਿੱਤੇ ਇਸਨੂੰ ਉੱਥੋਂ ਸਾਡੇ ਪਰਸਨ ਨੇ ਦੱਸਿਆ ਸਜ਼ਾ ਲੱਗਦਾ ਜਨ ਕੋਈ ਕਤਲ ਦੀ ਸ਼ੰਕਾ ਜਾਂ ਕਿਸੇ ਨੇ ਮਾਰ ਨਹੀਂ ਫਿਲਹਾਲ ਇਸ ਬਾਰੇ ਕੁਝ ਨਹੀਂ ਸੀ ਇਨਵੈਸਟੀਗੇਟ ਕਰ ਰਹੇ ਹੈਗਾ ਕੀ ਚੀਜ਼ਾਂ ਸਾਹਮਣੇ ਆਉਂਦੀ ਹੈਗੇ ਬਾਅਦ ਵਿੱਚ ਅਸੀਂ ਜਾਂ ਧਿਆਨ ਚ ਲਾਉਂਦੇ ਹਾਂ ਕੋਈ ਡੈਡ ਬੋਡੀ ਦੀ ਕੋਈ شناخت ਹੋ ਪਾਈ ਨਹੀਂ ਕੋਈ ਉਹਦੇ ਬੋਡੀ ਤੇ ਕੋਈ ਐਦਾਂ ਦਾ ਮਾਰਕ ਨਹੀਂ ਹੈਗਾ ਜਿਸ ਨਾਲ ਉਹਦੀ شناخت ਹੋ ਸਕੇ ਲੇ ਤਾਂ ਫਿਲਹਾਲ ਅਸੀਂ ਜੋ ਗਮਸ਼ੂਦਗੀ ਨੂੰ ਲੈ ਕੇ ਜੋ ਵੀ ਹੈਗਾ ਅਸੀਂ ਉਸ ਸੰਬੰਧਤ ਆ ਥਾਣਿਆਂ ਦੇ ਵਿੱਚ ਅਸੀਂ ਪੁਲਿਸ ਸਟੇਸ਼ਨਸ ਦੇ ਵਿੱਚ ਉਹਦੀ ਰਿਕਵੈਸਟ ਹੀ ਕਰਾ ਚੁੱਕੇ ਹੈਗੇ ਜਿਉਂਕਿ ਸਾਨੂੰ ਇੱਕ ਤੇ ਮੈਸੇਜ ਮਿਲਾਂ ਹਾਂਜੀ ਇਸ ਟਾਈਮ ਉਹ ਮਾਰਕਰੀ ਦੇ ਵਿੱਚ ਰੱਖੀ ਹੋਈ ਹੈ ਅਸੀਂ ਜਲਦੀ ਤੋਂ ਜਲਦੀ ਹੋਰ ਕਰ ਰਹੇ ਹਾਂ ਹਾਂ ਬੰਨੀ ਹੋਈ ਸੀ ਜੀ ਜੋ ਉਸ ਟਾਈਮ ਮੌਕੇ ਤੇ ਪਾਈ ਗਈ ਹੈਗੀ